ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਨਤੀਜੇ ਆ ਰਹੇ ਨੇ ਅੱਜ ਜਿਸ ਦੇ ਚੱਲਦੇ ਹੋਏ ਹੁਸ਼ਿਆਰਪੁਰ ਵਿਖੇ ਹੋਇਆ ਵੱਡਾ ਹਿੰਗਾਮਾ ਕਾਊਂਟਿੰਗ ਸੈਂਟਰ ਦੇ ਬਾਹਰ ਪੁਲਿਸ ਅਫਸਰਾਂ ਅਤੇ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਹੋਈ ਵੱਡੀ ਬਹਿਸ ਕੀ ਹੈ ਪੂਰਾ ਮਾਮਲਾ ਵੇਖੋ ਪੂਰੀ ਰਿਪੋਰਟ ਜੈ ਹਿੰਦ ਜੈਕਾਰ ਮੋਤਾਬਾ ਜੈਕਾਰ ਮੋਤਾਬਾ ਹਰਦਾਬਾਦ ਮਾ ਗੋ ਮਤਲਬ ਫੜਿਆ ਹਰਦਾਬਾਦ ਅਜੀ ਪਿਆਰ ਨਾ ਬੇਇੱਜ਼ਤੀ ਕਰੀਏ ਇੱਕ ਬੋਲ ਦੋ ਇੱਕ ਬੋਲ ਦੀ ਗੱਲ ਨਹੀਂ ਕਰਵਾਦੀ ਥਾਨੂੰ ਇੱਥੋਂ ਦੀ ਇੱਥੋਂ ਕੱਢ ਦੇ ਸਾਨੂੰ ਤੁਸੀਂ ਇੱਥੋਂ ਵੀ ਧੱਕੇ ਮਾਰਨ ਲੱਗ ਪਾ ਬਾਹਰ ਖੜੇ ਧੱਕੇ ਮਾਰੀਏ ਤੁਸੀਂ ਮਾਰੋ ਮਾਰੋ ਵੀ ਧੱਕੇ ਦੀ ਖਾੜੇ ਬਗਵਾਨਾ ਕੀ ਆਏ ਕੀ ਮਤਲਬ ਹੋਇਆ ਇਹ ਤੁਸੀਂ ਬਿਲਕੁਲ ਦੀ ਅੰਦਾਜ਼ ਹੀ ਕੀ ਹੋਣੀ ਮਾਰੋ ਨਾ ਦਾ ਕਹਿੰਦਾ ਤੂੰ ਅਜੀ ਕਦੇ ਕੋਈ ਨਹੀਂ ਹੈ ਡਰਾਮਾ ਕਰੀ ਤੂੰ ਕੀ ਕਹਦਾ ਜੀ ਲਾ ਲੋ ਇੱਕ ਬੋਰਡ ਦਾ ਬੋਰਡ ਦਾ ਰੋਲਾ ਕਿਉਂ ਦੋ ਰੋਲੇ ਕਰਾ ਸਕਦੇ ਆ ਜਨਾਬ ਕਿਦਾ ਹੁੰਦੀ ਨਹੀਂ ਸਾਹਬਾ ਹੁੰਦੀ ਨਹੀਂ ਉਹ ਮੇਰੇ ਕਰਿਓ ਘਟੋ ਘਟੋ ਰੀਕਾਉਂਟਿੰਗ ਹੁੰਦੀ ਹੈ ਜਦੋਂ ਤੁਹਾਨੂੰ ਮਿਲਣ ਤਾਂ ਦਿਓ ਘਟੋ ਮਿਲਣੇ ਨਹੀਂ ਕਿਉਂ ਨਹੀਂ ਰੀਕਾਉਂਟਰ ਖੋਦਦਾ ਦੀ ਨਾ ਨਾ ਆਰਡਰ ਕੋਈ ਨਾ ਆਰਡਰ ਅਸੀਂ ਦੀ ਖਰਾਬੀ ਕਰੀਏ ਉਹ ਕਰਦੇ ਆ ਅਸੀਂ ਖੜੇ ਗਾ ਦਾ ਗੱਲ ਹੈ ਕਾਉਂਟਰ ਦੇ ਨਾਲ ਬੰਦੇ ਧੱਕੇ ਜਾਈ ਹੋਰੀ ਗੰਡੋਂ ਪਰੌਣ ਚਲੋ ਇੱਥੋਂ ਗਾ ਨੂੰ ਪਿਆ ਉਹ ਇੱਥੇ ਲੈਣ ਨੂੰ ਇੱਕੋ ਮਤਲਬ ਲੈਦਾ ਹੈ ਜਿਹੜਾ ਗੇਟ ਦਾ ਐਂਟਰੀ ਬੰਦ ਐਡੀ ਵੀ ਸਰਕਾਰ ਦੀ ਯਾਰ ਕਮਾਲ ਕਰਤੀ ਸਰਕਾਰ ਨੇ ਖੇੜਾ ਸਾਹਿਬ ਕੀ ਗੱਲਬਾਤ ਹੋਈ ਹੈ ਜੀ ਇਹ ਪਹਿਤੋਂ ਪਹਿਲਾ ਗੁਲਾਬ ਇੱਕ ਬੋਰਡ ਦੀ ਅਸੀਂ ਕਹਿੰਨੇ ਰੀਕਾਉਂਟਰ ਕੋ 2 ਵਜੇ ਦਾ ਰਿਜ਼ਲਟ ਲਿਖ ਰਿਹਾ ਹੋਇਆ ਜੀ 22 23 ਵੋਟਾਂ ਜਿਹੜੀਆਂ ਆ ਉਹ ਰਿਜੈਕਟ ਕਰਤੀਆਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ ਤੇ ਇਹ ਕਹਿੰਦੇ ਮੈਡਮ ਨੇ ਨਾ ਕਰਤੀ ਰਹੀ ਅਕਾਊਂਟਿੰਗ ਦੀ ਇਹ ਤੁਸੀਂ ਸੁਣਿਆ ਕਦੇ ਸਿਰਫ ਇੱਕ ਬੋਰਡ ਦਾ ਫਰਕ ਹਾਂ 25 50 ਦਾ ਫਰਕ ਪਵੇ ਪਹਿਲਾਂ ਤਾਂ ਭਰੋਸਾ ਦੇਣਿਆ ਕਹਿੰਦੇ ਪਹਿਲਾਂ ਦਾ ਭਰੋਸਾ ਦਿੱਤਾ ਸੀਗਾ ਕਿ ਅਸੀਂ ਰੀਕਾਊਂਟਿੰਗ ਕਰਾਉਂਗਾ ਲੈ ਕੇ ਦਿਓ ਲੈ ਕੇ ਦਿਓ ਤੇ ਇੱਥੇ ਅਸੀਂ ਖੜੇ ਸਿਰਫ ਆਪਣੀ ਮੰਗ ਕਰਦੇ ਵਾ ਇੱਕ ਵਾਰ ਮਿਲਣ ਦਿਓ ਤੇ ਜਨਾਬ ਹੁਣ ਹੀ ਕਹਿੰਦੇ ਪਰੇ ਕਰ ਦਿਓ ਉਹਨਾਂ ਨੂੰ ਐਦਾਂ ਸਾਡੇ ਤੇ ਫੋਰਸ ਚੜਾ ਰਹੇ ਆ ਜਿੱਦਾਂ ਅਸੀਂ ਕੋਈ ਗੁੰਡਾਗਰਦੀ ਕਰਦੇ ਅਸੀਂ ਤਾਂ ਖੜੇ ਆ ਰਾਮ ਨਾਲ ਆਪਣੀ ਮੰਗ ਰੱਖ ਰਹੇ ਆ ਜੀ ਆਪਣਾ ਹੱਕ ਮੰਗਦੇ ਆ ਦਾ ਹੱਕ ਆ ਰੀਕਾਉਂਟਿੰਗ ਕਰਾਉਣ ਦਾ ਭਿਲੋਲ ਸਾਹਿਬ ਪਹਿਲਾਂ ਤਾਂ ਕਹਿੰਦੇ ਸੀਗੇ ਤੁਸੀਂ ਇਹ ਬੇਨਤੀ ਕੀਤੀ ਆ ਤੁਹਾਡੇ ਉਮੀਦਵਾਰ ਨੇ ਬੇਨਤੀ ਮੰਨ ਵੀ ਲਈ ਸੀ ਹੁਣ ਕੀ ਗੱਲ ਹੋ ਗਈ ਜੀ ਫੇਰ ਉਹੀ ਗੱਲ ਨਹੀਂ ਮੰਨਿਆ ਕਹਿੰਦੇ ਸਰਕਾਰ ਦਾ ਫੋਨ ਆਉਂਦਾ ਨਹੀਂ ਐਸਡੀਐਮ ਦਾ ਕੀ ਕਹਿਣਾ ਜਿਹੜੇ ਅੰਦਰ ਐਸਡੀਐਮ ਸਵੇਰ ਤੇ ਬੈਠੇ ਹੋ ਉਹਨਾਂ ਦੇ ਨਾਲ ਐਸਡੀਐਮ ਸਾਹਿਬ ਨੇ ਹੁਣ ਕਹਿਿਆ ਪੇਪਰ ਰਿਜੈਕਟ ਨਾਮ ਮਨਜ਼ੂਰ ਕਰ ਮੈਡਮ ਨੇ ਤੁਹਾਡੀ ਕਹਿੰਦੇ ਐਪਲੀਕੇਸ਼ਨ ਨਾਮ ਮਨਜ਼ੂਰ ਵਾਲਾ ਜਿਤਾਤਾ ਸੀ ਡਿਕਲੇਰੇਸ਼ਨ ਜੋ ਸਾਡਾ ਹੱਕ ਬਣਦਾ ਸੀ ਝਾੜੂ ਵਾਲਾ ਜਿਤਾਤਾ ਬਸ ਨਹੀਂ ਜੀ ਹਜੇ ਨਹੀਂ ਕੀਤੀ ਕੋਈ ਤੁਸੀਂ ਗਲਤ ਹੈ ਇੱਕ ਹੀ ਅਜੀ ਕਰਨ ਦੀ ਕਿ ਇੱਕ ਵੋਟ ਤੇ ਸਾਡੇ ਉਮੀਦਵਾਰ ਨੂੰ ਹਰਾਇਆ ਜਾ ਰਿਹਾ ਸਾਡੀਆਂ 22 23 ਵੋਟਾਂ ਰਿਜੈਕਟ ਕਰਤੀਆਂ ਅਸੀਂ ਕਹਿੰਨੇ ਉਹਦੀ ਰੀਕਾਉਂਟਿੰਗ ਕਰੋ 2 ਵਜੇ ਦੀ ਐਪਲੀਕੇਸ਼ਨ ਲਈਓ ਸਾਡੇ ਉਮੀਦਵਾਰ ਤੋਂ ਅਜੇ ਤੱਕ ਉਹਦੀ ਰੀਕਾਉਂਟ ਤੁਸੀਂ ਦੱਸੋ ਬਈ ਧੋਬਾ ਧੱਕਾ ਹੋ ਸਕਦਾ ਕਿਹੜਾ ਹੋ ਸਕਦਾ ਸਰਕਾਰਾਂ ਸਾਡੀਆਂ ਵੀ ਰਹੀਆਂ ਕੀ ਇਹ ਰੀਕਾਉਂਟ ਡਾਕਟਰ ਰਾਜ ਹੁਣੇ ਕਰਾਉਂਦੇ ਨਹੀਂ ਰਹੇ ਜਿਹੜੇ ਅੱਜ ਇਹਨਾਂ ਨੂੰ ਹੁਕਮ ਚਾੜ ਰਹੇ ਆ ਉਹ ਹਰਾਏ ਆ ਨਾ ਉਹ ਹੈਗਾ ਜਿੰਨਾ ਸਾਨੂੰ ਪਤਾ ਤੇ ਜਿੰਨਾ ਜਿੱਤਿਓ ਸਾਡੇ ਉਮੀਦਵਾਰ ਹਰਾਏ ਜਾ ਰਹੇ ਜਿੱਤਿਓ ਉਮੀਦਵਾਰ ਹਰਾਏ ਜਾ ਰਹੇ ਇਹ ਤੋਂ ਵੱਡੀ ਧੱਕੇਸ਼ਾਹੀ ਕੋ ਹੋ ਨਹੀਂ ਸਕਦੀ ਪਹਿਲਾਂ ਪੇਪਰ ਨਹੀਂ ਭਾਲਣ ਦਿੱਤੇ ਲੋਕਾਂ ਨੂੰ ਡਰਾਵੇ ਦਿੱਤੇ ਗਏ ਪੈਂਚਾਂ ਸਰਪੈਂਚਾਂ ਦੇ ਗਲਾਂ 'ਚ ਗੂਠੇ ਦੇ ਕੇ ਇਸ ਸਰਕਾਰ ਨੇ ਇਹ ਪਹਿਲੀ ਵਾਰ ਹੋਇਆ ਸਰਕਾਰਾਂ ਬਿਆਸ ਹੁੰਦੀਆਂ ਵੀ ਰਹੀਆਂ ਪਰ ਐਡੀ ਧੱਕੇਸ਼ਾਹੀ ਕਦੇ ਅਸੀਂ ਦੇਖੀ ਨਹੀਂ ਜਿਹੜੀ ਇਸ ਸਰਕਾਰ ਨੇ ਇਸ ਵਾਰ ਧੱਕੇਸ਼ਾਹੀ ਕੀਤੀ ਆ ਕੋਜੋ ਉਮੀਦਵਾਰਾਂ ਨੂੰ ਚੱਕ ਕੇ ਲਗਾ ਮੈਂ ਛਰੇਆਮ ਕਹਿਣਾ ਸਾਡਾ ਜਿਹੜਾ ਪ੍ਰੀਸ਼ਦਾ ਮੈਂਬਰ ਸੈੱਲੇ ਜੋਂ ਤੋਂ ਮਨਪੀਸੇ ਗਰੋਕੀ ਜਿਹੜਾ ਇਹਨਾਂ ਦੇ ਵਿੱਚੋਂ ਗਿਆ ਜਿਲ੍ਹੇ ਦਾ ਐਸਸੀ ਬਿੰਗਰਾ ਪ੍ਰਧਾਨ ਹਨ ਪੇਪਰ ਨਹੀਂ ਭਰਨ ਦਿੱਤੇ ਗਏ ਅੱਜ ਜੇ ਅਸੀਂ ਜਿਹੜੇ ਜਿੰਨੇ ਕ ਖੜੇ ਹੋਏ ਆ ਜੇ ਉਹਨਾਂ ਦੀ ਅਸੀਂ ਮੰਗ ਕਰਦੇ ਇੱਕ ਬੋਟ ਸਾਡੇ ਉਮੀਦਵਾਰ ਨੂੰ ਹਰਾ ਰਹੇ ਆ 22 23 ਬੋਟਾਂ ਦੀ ਰਿਜੈਕਟ ਕਰ ਦਿੱਤੀਆਂ ਦੱਸੋ ਸਾਡਾ ਕੀ ਕਿਥੋਂ ਰਹਿਦਾ ਸਿਰਫ ਮੰਗ ਕੀਤੀ ਆ ਕਿ ਜਨਾਬ ਸਾਨੂੰ ਮਿਲ ਲਿਓ ਜੋ ਤੁਹਾਨੂੰ ਇੱਥੋਂ ਵੀ ਧੱਕੇ ਮਾਰ ਕੇ ਬਾਹਰ ਕੀਤਾ ਜਾ ਰਿਹਾ ਦੱਸੋ ਇਤੋਂ ਬਾਅਦ ਧੱਕੇ ਜਾਈ ਕੀ ਹੋਣੀ ਆ ਕਿਦੋਂ ਹੁਣ ਸ਼ਿਕਾਇਤ ਕੀਤੀ ਜਾ ਰਹੀ ਤੁਹਾਡੇ ਕੋਲ ਅਸੀਂ ਸਾਡੀ ਦੇਖੋ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਰਾਂਗੇ ਸਾਨੂੰ ਲੋੜ ਪਈ ਅਸੀਂ ਧਿਰ ਬਣਾਵਾਂਗੇ ਅਫਸਰਾਂ ਨੂੰ ਤੇ ਸਾਨੂੰ ਜੇ ਹਾਈ ਕੋਰਟ ਤੱਕ ਵੀ ਜਾਣਾ ਪਿਆ ਜਾਵਾਂਗੇ ਅਸੀਂ ਹੁਣ ਇਸ ਗੱਲ 'ਤੇ ਢਿੱਲ ਨਹੀਂ ਕੋਈ ਵੀ ਕਰਨੀ ਕਰਨੀ